ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲੈਂਦੇ ਹੋਏ baljogi_baba_pargat_nath ji ਹੁਣਾਂ ਨੂੰ ਇੱਕ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਸਥਿਤ ਭਗਵਾਨ ਵਾਲਮੀਕੀ ਜੀ ਤੀਰਥ ਦਾ ਉਹਨਾਂ ਨੂੰ ਜਿਹੜਾ ਸ਼ਰਾਈਨ ਬੋਰਡ ਹੈ ਉੱਥੋਂ ਦਾ ਉਹਨਾਂ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਪੂਰੇ ਸਮਾਜ ਲਈ ਇੱਕ ਵੱਡੀ ਖੁਸ਼ਖਬਰੀ ਹੈਗੀ ਹੈ ਕਿ ਤੁਹਾਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ, ਚੇਅਰਮੈਨ ਉੱਥੋਂ ਲਗਾਇਆ ਗਿਆ ਤੇ ਬਹੁਤ ਸਾਰੀਆਂ ਜਿਹੜੀਆਂ ਸਮਾਜ ਦੀ ਲੰਬੇ ਸਮੇਂ ਤੋਂ ਮੰਗ ਵੀ ਸੀਗੀ ਉਸ ਨੂੰ ਪੂਰਾ ਹੋਇਆ। ਕਿੱਦਾਂ ਦੇਖਦੇ ਹੋ?
ਸਾਨੂੰ ਤਾਂ ਬਹੁਤ ਖੁਸ਼ੀ ਹੈ ਕਿਉਂਕਿ ਸਾਰੇ ਸਮਾਜ ਦੀ ਮੰਗ ਸੀ, ਕਿਉਂਕਿ ਆਸ਼ਰਮ ਦੇ ਬਹੁਤ ਸਾਰੇ ਇਹੋ ਜਿਹੇ ਕਾਰਜ ਹੁੰਦੇ ਹੈਗੇ ਆ ਜਿਹੜੇ ਕਿ ਬਾਰ-ਬਾਰ ਸਰਕਾਰ ਦੇ ਕੋਲੋਂ ਜਾਣਾ ਪੈਂਦਾ ਸੀਗਾ ਹੈਗਾ, ਅਤੇ ਉਹ ਜਿਹੜੇ ਕਾਰਜ ਹੈਗੇ ਆ ਆਪਾਂ ਹੁਣ ਆਪ ਹੀ ਹੱਲ ਕਰ ਸਕਦੇ ਹਾਂ। ਇਹਦੇ ਬਾਰੇ ਇਸ ਕਰਕੇ ਕਿਉਂਕਿ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਟੈਂਪਲ ਹੈਗਾ ਉਹ ਵਿਸ਼ਵ ਭਰ ਪ੍ਰਸਿੱਧ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਵੀ ਉਸ ਜਗ੍ਹਾ 'ਤੇ ਮੱਥਾ ਟੇਕ ਚੁੱਕੇ ਹੈਗੇ ਆ ਹੈਂ। ਇਸ ਕਰਕੇ ਉਹ ਸਥਾਨ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਸੀਗਾ ਹੈਗਾ। ਤਾਂ ਸਰਕਾਰ ਨੇ ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਹੈਗੀ ਹੈ ਅਤੇ ਅਸੀਂ ਉਹਨੂੰ ਬਖੂਬੀ ਨਾਲ ਨਿਭਾਵਾਂਗੇ। ਵੈਸੇ ਵੀ
ਬਾਬਾ ਜੀ, ਕੀ ਕੀ ਤਬਦੀਲੀਆਂ ਹੁਣ ਉੱਥੇ, ਕੀ ਕੰਮ ਹੋਣ ਵਾਲੇ ਆ ਕਿ ਜਿਹੜੇ ਤੁਹਾਡੇ ਆਉਣ ਦੇ ਨਾਲ ਉਹ ਉਹਨਾਂ ਦਾ ਕੰਮ ਆਸਾਨੀ ਨਾਲ ਹੋ ਜੂਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਉੱਥੇ ਰੈਨੋਵੇਸ਼ਨ ਕਰਾਵਾਂਗੇ ਹੈਗਾ, ਜਿਹਦੇ ਮੰਦਰ ਹੈਗਾ ਭਗਵਾਨ ਜੀ ਦਾ ਟੈਂਪਲ, ਉਹਦਾ ਰੈਨੋਵੇਸ਼ਨ ਹੋਊਗੀ, ਪੂਰਿਆਂ ਦੀ ਹੋਊਗੀ ਹੈਗਾ। ਬਾਕੀ ਜਿਹੜਾ ਲੰਗਰ 'ਚ ਸੁਧਾਰ ਕੀਤਾ ਜਾਵੇਗਾ ਹੈਗਾ, ਬਾਕੀ ਜਿਹੜੀਆਂ ਦੁਕਾਨਾਂ ਹੈਗੀਆਂ ਉਹ ਚਾਲੂ ਕੀਤੀ ਜਾਣਗੀਆਂ ਅਤੇ ਜਿਹੜੀ ਲਾਇਬ੍ਰੇਰੀ ਹੈਗੀ ਆ ਉਹ ਬੱਚਿਆਂ ਦੇ ਪੜ੍ਹਨ ਲਿਖਣ ਵਾਸਤੇ ਹੈਗਾ ਉਹਨੂੰ ਚਾਲੂ ਕੀਤਾ ਜਾਵੇਗਾ। ਜੋ ਵੀ ਸਭ ਕੁਝ ਜਿਹੜਾ ਜਿਹੜਾ ਵੀ ਉੱਥੇ ਕਾਰਜ ਹੋਊਗਾ ਸਾਰਾ ਕੁਝ ਚੱਲੂਗਾ ਜੀ ਉਹਨੂੰ ਉੱਥੇ।
ਬਾਬਾ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਚੇਅਰਮੈਨ ਲਗਾਇਆ ਗਿਆ, ਕੋਈ ਨਾਲ ਤੁਹਾਡੇ ਮੈਂਬਰ ਵੀ ਲਗਾਏ ਗਏ ਨੇ?
ਹਾਂ, ਫਿਲਹਾਲ ਤਾਂ ਸਾਨੂੰ ਲਾਇਆ ਗਿਆ ਹੈਗਾ। ਹੁਣ ਕੱਲ੍ਹ ਸਾਨੂੰ ਉੱਥੇ ਦਾ ਜਿਹੜਾ ਹੈਗਾ ਜੁਆਇਨਿੰਗ ਲੈਟਰ ਮਿਲਣਾ ਹੈਗਾ ਕੱਲ੍ਹ ਹੈਗਾ ਉੱਥੇ ਤੀਰਥ 'ਤੇ ਹੈਗਾ, ਅਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਪਤਾ ਕਰਾਂਗੇ ਵੀ ਕੀ ਹਿਸਾਬ ਕਿਤਾਬ ਇਹਦਾ ਹੈਗਾ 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 ਹਾਂ।
ਠੀਕ ਹੈ,
ਫਿਲਹਾਲ ਤਾਂ ਸਾਨੂੰ ਸ਼ਰਾਈਨ ਬੋਰਡ ਬਾਰੇ ਜ਼ਿਆਦਾ ਨਹੀਂ ਇੰਨਾ ਪਤਾ ਹੈਗਾ ਹੈਗਾ।
ਠੀਕ ਹੈ।
ਪਰ ਸ਼ਰਾਈਨ ਬੋਰਡ ਦੇ ਜਿਹੜੇ ਮੌਜੂਦਾ ਜਿਹੜੇ ਮੁੱਖ ਮੰਤਰੀ ਆ ਉਹੀ ਰਹੇ ਹੈਗਾ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਰਹੇ ਸੀਗੇ ਹੈਗਾ ਚੇਅਰਮੈਨ ਹੈਗਾ।
ਚੇਅਰਮੈਨ, ਚੇਅਰਮੈਨ, ਠੀਕ ਹੈ।
ਫਿਰ ਉਸ ਤੋਂ ਬਾਅਦ ਕੈਪਟਨ ਸਾਹਿਬ ਰਹੇ, ਫਿਰ ਕੈਪਟਨ ਤੋਂ ਬਾਅਦ ਚੰਨੀ ਆ ਗਿਆ ਹੈਗਾ, ਉਹ ਉਹਦਾ ਚੇਅਰਮੈਨ ਸੀਗਾ। ਚੰਨੀ ਤੋਂ ਬਾਅਦ ਸ੍ਰੀ ਭਗਵੰਤ ਮਾਨ ਜੀ ਸਾਹਿਬ ਆਏ ਹੈਗੇ ਆ। ਇਹਨਾਂ ਨੇ
ਬਾਬਾ ਜੀ, ਫਿਰ ਤੁਹਾਨੂੰ ਮੁੱਖ ਮੰਤਰੀ ਵਰਗੀਆਂ ਪਾਵਰਾਂ ਮਿਲ ਗਈਆਂ ਜੀ ਹੁਣ। ਚੇਅਰਮੈਨ ਉਸ ਸਥਾਨ ਦੇ ਸਾਹਮਣੇ।
ਨਹੀਂ, ਸ਼ਰਾਈਨ ਬੋਰਡ ਦਾ ਜੋ ਕਾਨੂੰਨਨ ਤੌਰ 'ਤੇ ਤਾਂ ਸੀਐਮ ਹੀ ਇਹਦਾ ਚਾਰਜ ਰਹਿੰਦਾ ਹੈਗਾ ਹੈਗਾ। ਪਰ ਸੀਐਮ ਸਾਹਿਬ ਦੀ ਬਹੁਤ ਵੱਡੀ ਰਹਿਮਦਿਲੀ ਹੈਗੀ ਹੈ ਵੀ ਤਾਂ ਕਹਿੰਦੇ ਹੈਗੇ ਹੈਗਾ ਹੈ, ਕਿਉਂਕਿ ਉਹ ਮਤਲਬ ਦਿਆਲੂ ਪੁਰਸ਼ ਹੈਗੇ ਆ। ਔਰ ਅਸੀਂ ਦੋ ਵਾਰੀ ਕਿਹਾ ਉਹਨਾਂ ਨੂੰ ਵੀ ਸਾਡੇ ਵਾਲਮੀਕ ਸਮਾਜ ਦੇ ਜਿਹੜੇ ਮਸਲੇ ਹੈਗੇ ਆ ਤੀਰਥ ਦੇ ਹੈਗਾ, ਅਤੇ ਉਹ ਸੀਐਮ ਸਾਹਿਬ ਉਹਨੂੰ ਹੱਲ ਕਰ ਦਈਏ ਜਾਂ ਤੁਸੀਂ ਕਿਸੇ ਮਿਨਿਸਟਰ ਨੂੰ ਦੇ ਦਿਓ ਚੇਅਰਮੈਨੀ ਜਿਹੜੀ ਹੈਗੀ ਹੈ, ਤਾਂ ਮਿਨਿਸਟਰ ਵੀ ਲੈ ਨਹੀਂ ਸਕਦੇ ਕਿਉਂਕਿ ਜਿੰਨੇ ਕੈਬਨਿਟ ਮਿਨਿਸਟਰ ਹੈਗੇ ਉਹ ਸ਼ਰਾਈਨ ਬੋਰਡ ਦੇ ਮੈਂਬਰ ਹੁੰਦੇ ਆ।
ਸੀਐਮ ਸਾਹਿਬ ਉਹਦੇ ਚੇਅਰਮੈਨ ਹੁੰਦੇ ਹੈਗੇ ਆ। ਤਾਂ ਚਲੋ ਅਸੀਂ ਤਾਂ ਸ਼ੁਕਰੀਆ ਕਰਦੇ ਸੀਐਮ ਸਾਹਿਬ ਦਾ ਹੈਗਾ ਤੇ ਵੀ ਸਾਨੂੰ ਇਸ ਜ਼ਿੰਮੇਵਾਰੀ ਦਿੱਤੀ ਹੈਗੀ ਹੈ ਤੇ ਅਸੀਂ ਇਹਨੂੰ ਬਹੁਤ ਖੂਬੀ ਨਾਲ ਨਿਭਾਵਾਂਗੇ ਔਰ ਉੱਥੋਂ ਦੇ ਭਗਵਾਨ ਦੇ ਟੈਂਪਲ ਦੀ ਤੇ ਭਗਵਾਨ ਦੀ ਸੰਗਤ ਦੀ ਬਹੁਤ ਖੂਬੀ ਸੇਵਾ ਕਰਾਂਗੇ ਹੈਗਾ। ਬਾਕੀ ਜੋ ਸੰਗਤ ਦਾ ਹੁਕਮ ਹੋਊਗਾ ਮਹਾਂਪੁਰਸ਼ਾਂ ਦਾ।
ਬਾਬਾ ਜੀ, ਜਿੱਦਾਂ ਕੱਲ੍ਹ ਤੁਹਾਡਾ ਉੱਥੇ ਅਹੁਦਾ ਸੰਭਾਲ ਸਮਾਗਮ ਹੋਣਾ ਤੇ ਕਿਹੜੀਆਂ-ਕਿਹੜੀਆਂ ਹਸਤੀਆਂ ਉੱਥੇ ਪਹੁੰਚਣੀਆਂ?
ਇਹ ਤਾਂ ਹੁਣ ਸੀਐਮ ਸਾਹਿਬ ਨੂੰ ਪਤਾ ਹੋਊਗਾ ਕਿਉਂਕਿ ਉਹੀ ਮੇਨ ਆਗੂ ਉਹਦੇ ਹੈਗੇ ਆ। ਅਸੀਂ ਤਾਂ ਸਾਰਿਆਂ ਨੂੰ ਕਿਹਾ ਹੈਗਾ, ਬਾਕੀ ਸੀਐਮ ਸਾਹਿਬ ਨੇ ਆਦੇਸ਼ ਕੀਤਾ ਹੈਗਾ ਡੀਸੀ ਨੂੰ, ਐਸਐਸਪੀ ਕਮਿਸ਼ਨਰ ਨੂੰ, ਸਾਰੇ ਐਮਐਲਏ ਸਾਹਿਬਾਂ ਨੂੰ ਕੀਤਾ ਹੈਗਾ। ਉਹਨਾਂ ਨੇ ਆਪ ਹੀ ਹੁਕਮ ਕੀਤਾ ਹੋਇਆ ਸੀਗਾ। ਕੱਲ੍ਹ ਉਹਨਾਂ ਨਾਲ ਮੀਟਿੰਗ ਹੋਈ ਸੀ ਕੱਲ੍ਹ ਦੁਪਹਿਰੇ ਹੈਗਾ, ਮੈਨੂੰ ਮਿਲੇ ਸੀਗੇ ਹੈਗਾ ਤੇ ਉਹਨਾਂ ਨੇ ਆਪ ਹੀ ਸਾਰਿਆਂ ਨੂੰ ਕਿਹਾ ਹੈਗਾ। ਤੇ
ਤੇ ਬਾਬਾ ਜੀ, ਜਿਹੜੀ ਜਲੰਧਰ 'ਚ ਕੱਲ੍ਹ ਤੁਹਾਡੀ ਮੀਟਿੰਗ ਹੋਈ ਮੁੱਖ ਮੰਤਰੀ ਸਾਹਿਬ ਨਾਲ, ਉਹ 'ਚ ਕੀ ਗੱਲਬਾਤ ਹੋਈ? ਕੀ ਕੋਈ ਇਹਦੇ ਸਮਾਜ ਬਾਰੇ ਗੱਲ ਹੋਈ? ਕੋਈ ਤੁਹਾਡੀਆਂ ਮੰਗਾਂ ਸੀਗੀਆਂ, ਹੋਰ ਕਿਹੜੇ ਮਸਲੇ ਸੀ?
ਨਹੀਂ, ਮੰਗਾਂ ਤਾਂ ਕੋਈ ਨਹੀਂ ਸੀਗੀਆਂ। ਆਹੀ ਪਹਿਲਾਂ ਤਾਂ ਆਹੀ ਸ਼ਰਾਈਨ ਬੋਰਡ ਦਾ ਹੀ ਦਾ ਮੁੱਦਾ ਸੀਗਾ ਕਿਉਂਕਿ ਸ਼ਰਾਈਨ ਬੋਰਡ ਦੇ ਸੀਐਮ ਸਾਹਿਬ ਕਹਿੰਦੇ ਸੀ ਕਿ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਜਿਹੜਾ ਉੱਥੋਂ ਦਾ ਚਾਰਜ ਦੇਵਾਂਗੇ ਤੇ ਉਸ ਤੋਂ ਬਾਅਦ ਫਿਰ ਜਿਹੜੇ ਉੱਥੇ ਕੰਮ ਹੋਣ ਵਾਲੇ ਹੈਗੇ ਆ ਆਪਾਂ ਉਹਨਾਂ ਨੂੰ ਜਲਦੀ ਸਟਾਰਟ ਕਰਾਂਗੇ।
ਮਤਲਬ ਸੀਐਮ ਸਾਹਿਬ ਨੇ ਤੁਹਾਨੂੰ ਭਰੋਸਾ ਦਿੱਤਾ ਕਿ ਜੇ ਕੋਈ ਫੰਡਾਂ ਦਾ, ਕੋਈ ਗ੍ਰਾਂਟ ਦੀ ਸਮੱਸਿਆ ਹੋਊਗੀ, ਉਹ ਨਹੀਂ ਆਊਗੀ?
ਹਾਂ, ਨਹੀਂ ਆਊਗੀ। ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਵੀ ਤੁਸੀਂ ਕੰਮ ਦੱਸੋ ਸਾਨੂੰ ਕਿਹੜੇ ਕਰਨ ਵਾਲੇ ਆ ਤੁਸੀਂ। ਉਹਨਾਂ ਨੇ ਕਿਹਾ ਪਹਿਲਾਂ ਚਾਰਜ ਲਵੋ, ਚਾਰਜ ਲੈਣ ਤੋਂ ਬਾਅਦ ਤੁਸੀਂ ਜਦੋਂ ਮਰਜ਼ੀ ਐਨੀ ਟਾਈਮ ਸੀਐਮ ਹਾਊਸ ਆਓ, ਜਿਹੜੇ ਵੀ ਕੰਮ ਹੋਣਗੇ ਹੈਗਾ ਉਹ ਆਪਾਂ ਪਹਿਲ ਦੇ ਆਧਾਰ 'ਤੇ ਕਰਾਂਗੇ।
ਬਾਬਾ ਜੀ, ਜਦੋਂ ਦੀ ਤੁਹਾਨੂੰ ਜ਼ਿੰਮੇਵਾਰੀ ਲੱਗੀ ਹੈ ਤੇ ਇੱਥੇ ਡੇਰਾ ਰਹੀਮਪੁਰ ਦੇ ਵਿੱਚ ਵੀ ਲਗਾਤਾਰ ਜਿਹੜੇ ਸਿਆਸੀ ਆਗੂ ਹੈਗੇ, ਵੱਖ-ਵੱਖ ਐਮਐਲਏ, ਮੰਤਰੀ ਪਹੁੰਚ ਰਹੇ ਆ, ਸੰਗਤ ਪਹੁੰਚ ਰਹੀ ਹੈ, ਤਾਂ ਕਿੱਦਾਂ ਦਾ ਇਹ ਲੱਗ ਰਿਹਾ ਤੁਹਾਨੂੰ?
ਨਹੀਂ, ਚਲੋ ਵਧੀਆ ਲੱਗਦਾ ਹੈਗਾ ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਐਡਾ ਵੱਡਾ ਇਹਦਾ ਕੋਈ ਵੱਡਾ ਪਦ ਹੁੰਦਾ ਹੈਗਾ। ਅਸੀਂ ਤਾਂ ਕਿਹਾ ਕਿ ਉੱਦਾਂ ਹੀ ਹੈਗਾ ਵੀ ਚਲੋ ਆਪਾਂ ਮੈਂਬਰ ਬਣ ਗਏ ਹੈਗੇ ਆ, ਠੀਕ ਹੈਗਾ ਹੈਂ ਹੈਂ। ਤੇ ਪਰ ਸੀਐਮ ਸਾਹਿਬ ਦਾ ਸਾਨੂੰ ਪਤਾ ਲੱਗਿਆ ਕਿ ਸੀਐਮ ਸਾਹਿਬ ਹੀ ਇਹਦੇ ਮੇਨ ਆਗੂ ਹੁੰਦੇ ਹੈਗੇ ਹੈਗਾ। ਤੇ ਸਾਨੂੰ ਤਾਂ ਬਹੁਤ ਖੁਸ਼ੀ ਹੈਗੀ ਕਿ ਅਸੀਂ ਸੀਐਮ ਸਾਹਿਬ ਦਾ ਸ਼ੁਕਰੀਆ ਵੀ ਕਰਦੇ ਹਾਂ, ਆਪਣੇ ਵੱਲੋਂ ਵੀ ਹੈਗਾ, ਆਪਣੇ ਸਮਾਜ ਵੱਲੋਂ ਵੀ ਹੈਗਾ।
ਬਾਬਾ ਜੀ, ਸੰਤ ਸਮਾਜ ਨੇ ਵੀ ਸਵਾਗਤ ਕੀਤਾ ਇਸ ਫੈਸਲੇ ਦਾ?
ਕਿਉਂ ਨਹੀਂ, ਸੰਤ ਸਮਾਜ ਸਾਡੀ ਮੰਗ ਸ਼ੁਰੂ ਤੋਂ ਲੱਗ ਰਹੀ ਹੈ। ਅਸੀਂ ਤਾਂ ਸ਼ੁਰੂ ਤੋਂ ਲਾ ਕੇ ਕਹਿੰਦੇ ਰਹੇ ਹੈਗੇ ਆ ਕਿ ਸਾਡੇ ਕਿਸੇ ਸੰਤ ਨੂੰ ਨਹੀਂ ਬਣਾਉਣਾ, ਸਾਡੇ ਕਿਸੇ ਰਾਜਨੀਤਿਕ ਲੀਡਰ ਨੂੰ ਬਣਾ ਦਿਓ, ਕੋਈ ਚੱਕਰ ਨਹੀਂ, ਸਾਨੂੰ ਕਿਹੜਾ ਕੋਈ ਇਤਰਾਜ਼ ਹੈ। ਕਿਉਂਕਿ ਪਹਿਲਾਂ ਇਹਦੇ ਰਣੀਕੇ ਸਾਹਿਬ ਸੀ ਤੇ ਪਹਿਲਾਂ ਵਿਕਾਸ ਬੋਰਡ ਸੀਗਾ, ਉਹਦੇ ਜਿਹੜੇ ਚੇਅਰਮੈਨ ਸਰਦਾਰ ਰਣੀਕੇ ਸਾਹਿਬ ਸੀਗੇ, ਉਸ ਤੋਂ ਪਹਿਲਾਂ ਸਰਦਾਰ ਸਰਦੂਲ ਸਿੰਘ ਸੀਗੇ, ਫਿਰ ਸ਼ਰਾਈਨ ਬੋਰਡ ਬਣ ਗਿਆ। ਵਿਕਾਸ ਬੋਰਡ ਉਹਨੂੰ ਖਤਮ ਕਰਤਾ ਗਿਆ, ਸ਼ਰਾਈਨ ਬੋਰਡ ਗਿਆ। ਸ਼ਰਾਈਨ ਬੋਰਡ ਦੇ ਜਿਹੜੇ ਹੈਗੇ ਆ ਉਹ ਚੇਅਰਮੈਨ ਜਿਹੜੇ ਬਣਦੇ ਸੀਐਮ ਸਾਹਿਬ ਹੀ ਬਣਦੇ ਹੈਗੇ। ਮਤਲਬ 3-4 ਸੀਐਮ ਜਿਹੜੇ ਹੈਗੇ ਆ ਉਹ ਸ਼ਰਾਈਨ ਬੋਰਡ ਦੇ ਮੇਨ ਮੁਖੀ ਰਹੇ ਹੈਗੇ।
ਬਾਬਾ ਜੀ, ਜਦੋਂ ਹੁਣ ਇਸ ਸਾਲ ਭਗਵਾਨ ਵਾਲਮੀਕੀ ਜੀ ਦਾ ਪ੍ਰਕਾਸ਼ ਪੁਰਬ ਹੋਣਾ, ਤਾਂ ਇੱਕ ਤੁਸੀਂ ਜਿਹੜਾ ਸਮਾਗਮ ਕਰਾਉਂਗੇ, ਤੁਹਾਡੀ ਅਗਵਾਈ 'ਚ ਹੋਣਾ, ਤਾਂ ਉਹ 'ਚ ਕੀ ਆਪਾਂ ਤਬਦੀਲੀ ਦੇਖਾਂਗੇ?
ਉਹ ਤਾਂ ਆਪਾਂ ਤਾਂ ਇੱਦਾਂ ਹੈਗਾ, ਉਹਨੂੰ ਸਮਾਂ ਦੇਵਾਂਗੇ, ਉਹਨੂੰ ਵਧੀਆ ਸਜਾਵਾਂਗੇ, ਵਧੀਆ ਬਣਾਵਾਂਗੇ, ਹੋਰ ਵੀ ਸੋਹਣਾ ਬਣਾਵਾਂਗੇ। ਅਸੀਂ ਤਾਂ ਤਕਰੀਬਨ ਸੇਵਾਦਾਰ ਹੈਗੇ ਭਗਵਾਨ ਜੀ ਦੇ ਹੈਗਾ ਔਰ ਜੇ ਸਰਕਾਰ ਨੇ ਸਾਡੇ 'ਤੇ ਭਰੋਸਾ ਕੀਤਾ ਹੈਗਾ ਤੇ ਅਸੀਂ ਇਹਨੂੰ ਮਤਲਬ ਬਹੁਤ ਸੋਹਣੇ ਢੰਗ ਨਾਲ ਅੱਗੇ ਲੈ ਕੇ ਜਾਵਾਂਗੇ ਹੈਗਾ, ਵਧੀਆ ਬਣਾਵਾਂਗੇ ਹੈਗਾ, ਸਾਰਾ ਦਾ ਰੱਖ ਰਖਾਅ ਦਾ ਜੋ ਵੀ ਇਹਦਾ ਸਭ ਕੁਝ ਚਾਲੂ ਕਰਾਂਗੇ ਔਰ ਵਧੀਆ ਤਰੀਕੇ ਨਾਲ ਇਹਨੂੰ ਉੱਥੇ ਸਜਾਵਾਂਗੇ, ਇਹਨੂੰ ਚਲਾਵਾਂਗੇ।
ਤੋ ਇਹ ਸਨ ਬਾਬਾ ਪ੍ਰਗਟ ਨਾਥ ਜੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਬਾਬਾ ਜੀ ਹੁਣਾਂ ਨੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕਿ ਇਸ ਜ਼ਿੰਮੇਵਾਰੀ ਸੌਂਪਣ ਤੇ ਧੰਨਵਾਦ ਕੀਤਾ ਹੈ ਤੇ ਕੱਲ ਮੁੱਖ ਮੰਤਰੀ ਨਾਲ ਬਾਬਾ ਜੀ ਹੁਣਾਂ ਦੀ ਮੁਲਾਕਾਤ ਵੀ ਹੋਈ ਹੈ ਤੇ ਉਹਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਵਿਚਾਰ ਚਰਚਾ ਕੀਤੀ ਗਈ ਹੈ।